ਗਿਆਦੀ ਔਰ ਗੈਂਗਸਟਰ ਦੇ ਵਿੱਚ ਰਹ ਰਹੇ ਕਿ ਸੁਖਬੀਰ ਪੱਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਦੀ ਬੋਲ ਹੈ ਉਸੇ ਹੀ ਲੇਜ ਦੇ ਵਿੱਚ ਉਸੇ ਹੀ ਲੇਜ ਦੇ ਵਿੱਚ ਉਹ ਦਬਕਾਉਂਦਾ ਦਾਬੇ ਬਾਪ ਮੈਂ ਕਹਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਅਫਸਰ ਦੇ ਰਿਹਾ ਹੋਈ ਨਾ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੰਗੇ ਜਿਹੜਾ ਪਿਛਲਾ ਅਧਿਕਾਰ ਬੋਲਦਾ ਕਿ ਜਦ ਪਿਛਲਾ ਸਭ ਵੀਰ ਉਹਨਾਂ ਦਾ ਅਧਿਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋ ਆ ਨਾਲੇ ਕਿਦੇ ਕਿ ਕਿ ਮધુ ਖੇਡ ਦਾ ਲੈ ਕੇ ਅਮਨਦੀਪ ਮਲਵਾਨੀ ਪੀ ਬਰੇਚ ਰੋਕੀ ਫਾਜ਼ਲ ਦਾ ਗੋਡੀ ਬਲਾਡ ਕੁਲਦੀਪ ਮਲਵਾ ਦਾ ਛੇੜਾ ਖੁੱਬਨ ਸੋਨੋ ਕੰਗਲਾ ਲੱਖੀ ਪਟਿਆਲਾ ਤੇ ਜੱਗੂ ਭਗਵਾਨਪੁਰੀਆ ਦੇਖੋ ਇਹਨਾਂ ਦੀਆਂ ਫੋਟੋਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋਈ ਮੈਂ ਕੋਈ ਦੋ ਛਿਗਲੇ ਆਲੇ ਇਹ ਉਹ ਜਿਹੜੀਆਂ ਅਖਬਾਰਾਂ ਦੇ ਵਿੱਚ ਹਨ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਇਹ ਉਹਨਾਂ ਦਾ ਇਹਨਾਂ ਬੰਦਿਆਂ ਦੀਆਂ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਗੈਂਗਸਟਰ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰ ਦੇ ਬਾਈਕ ਜਦੋਂ ਆਪਦੀ ਸਭਾ ਦੇ ਕੰਮ ਕਰ ਦਿੱਤਾ ਜਾਵੇ ਮੈਂ ਇਹ ਕਿਹਾ ਤਾਂ ਕਿ ਸਭ ਇਦਾਂ ਕਦੀ ਨਹੀਂ ਹੁੰਦਾ ਨਾ ਇਦਾਂ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਕੋਲੋਂ ਕਰਵਾਇਆ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵਕਫਾਂ ਟੈਨ ਤੇ ਖਵਾੜਾਂ ਚ ਲੱਗੀਆਂ ਨਿਊਜ਼ਪੇਪਰਾਂ ਚ ਲੱਗੀਆਂ ਨਿਊਜ਼ਪੇਪਰ ਜਿਹੜੇ ਟਾਪ ਦੇ ਨਿਊਜ਼ਪੇਪਰਾਂ ਉੱਨਾ ਚ ਲੱਗੀਆਂ ਇਹਨਾਂ ਦੇ ਨਾਲ ਦਿਨ ਦਿਨ ਬੱਚਿਆਂ ਦੇ ਸੰਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਬੋਲਦੇ ਸੋ ਮੈਂ ਉਹਨਾਂ ਦੀ ਉਸ ਪਾਤਸ਼ਾਹ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨੇ ਮੈਂ ਕਿਹਾ ਤੁਹਾਨੂੰ ਕਿ ਇਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਦਬ ਜੂਗਾ ਕੋਈ ਅਫਸਰ ਦਬ ਜੂਗਾ ਜਾਂ ਕੋਈ ਪ੍ਰਿੰਸੀਪਲ ਆ ਕੇ ਦੱਸਣਗੇ ਜਾਂ ਕੋ ਆਮ ਆਪੀ ਪਾਰਟੀ ਦਾ ਵਕੀਲ ਦਬ ਜੂਗਾ ਇਦਾਂ ਦਾ ਕੋਈ ਬਦਲ ਨਹੀਂ ਹੈ ਢਾਹੀ ਢਾਹੀ ਸਭ ਉਹੋ ਕਹਿੰਦੇ ਮੇਰੇ ਜਿਹੜੀ ਭਾਸ਼ਾ ਬਤੀ ਹੈ ਇਸ ਪਾਤਸ਼ਾਹ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਕੈਸਾ ਜਿਵੇਂ ਕਿ ਗੈਂਗਸਟਰ ਦੀ ਬੋਡੀ ਲੈਂਗੁਏਜ ਵਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮੱਲੋ ਜੜੀਆ ਥੋੜੀ ਬਹੁਤੀ ਤੁਹਾਨੂੰ ਸਿਆਫ ਕਰ ਦੇ ਰਹੀ ਆ ਕਿ ਤੁਸੀਂ ਕਿਹਦਾ ਰਾਹ ਪਾਏ ਇਹ ਰਾਹ ਬੜਾ ਖਰੋਗਾ ਅਗਰ ਸ਼ਬਦੀ ਜਿਹੜੇ ਰਾਹ ਤੁਸੀਂ ਪੰਜਾਬ ਦੀ ਪ੍ਰੋਟੈਕਸ਼ਨ ਪਾਉਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਤੇ ਪੰਜਾਬ ਦੇ ਚਿਰਾਂ ਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤੇ ਤੁਹਾਡੇ ਪਿਤਾ ਜੀ ਸਦਾ ਤੋਂ ਨਾਸਕ ਬਗਦ ਟੀਮ ਨੇ ਉਸੇ ਜਿਹੇ ਕਾਲੀ ਦਾਲੇ ਪੰਜਾਬ ਸੀਗੇ ਉਹਨਾਂ ਨੇ ਇਹ ਹਾਲਾਤ ਲੈ ਕੇ ਕਾਰੋਸਤੇ ਤੇ ਕਾਲੀ ਦਾਮਣ ਲਾ ਕੇ ਪੰਜਾਬੀ ਕਿਥੋਂ ਤੱਕ ਜਿਹੜਾ ਦੁੱਖ ਭੋਗਿਆ ਕਦੀ ਸੋਚਿਆਗੇ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੰਦਾ ਐਸਵਾਈਐ ਮਹਿਫਾ ਜਿਹੜਾ ਇਸ਼ੂ ਸੀਗਾ ਉਹ ਦੇਵੀ ਲਾਭ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਨਾ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸ ਰਾਹ ਤੱਕ ਨਾ ਦੋਗੇ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਡੈਕਸਟਰ ਬਣ ਜਾਣ ਪੰਜਾਬ ਦੇ ਮੁੰਡੇ ਖਿਆਲਕੋ ਦੇ ਪਹਿਲਾ ਸੱਤ ਤੱਕ ਆ ਗਏ ਦਿੱਤੀਆਂ ਤੁਹਾਡੀ ਆਖਲਾ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਦਾ ਖੋਦੇ ਰਹਦੇ ਬਹੁਤ ਵਕਤ ਦੇਖਿਆ ਆਪਣੇ ਆਪਣੇ ਮੌਕੇ ਕੋਈ ਸੱਤ ਕੋਈ 31 ਬੰਦਾ ਰੱਖੀ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਾ ਸਮਾਜ ਲੋਕ ਦੇ ਅਨਸਾਰਾ ਗੁੱਡਿਆਂ ਦਾ ਬੈਕਸਰ ਦਾ ਵੇਣੋ ਵੀ ਬੰਦਾ ਆਪਣੇ ਸੰਬੰਧ ਰੱਖੂਗਾ ਜਿਹੜੇ ਬੰਦਾ ਨੂੰ ਮੱਤੂਗਾ ਉਹਦੇ ਖਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਦੀ ਬੰਦਸ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕ ਕੇ ਵੇ ਉੱਥੇ ਲੱਗੋ ਜਿੱਥੋਂ ਪੰਜਾਬ ਨਿਕਲਿਆ ਪੰਜਾਬ ਬਹੁਤ ਮੁੱਕੀ ਤੋਂ ਦਿੱਲੀ ਦੇ ਉੱਤੋਂ ਨਿਕਲਿਆ ਪੰਜਾਬ ਐਸੇ ਨੇ ਤਾਕੀ ਦੇ ਰਾਹ ਤੇ ਵਿਕਾਸ ਕਰਦਾ ਸਮਾਪਤ ਭਗਵਾਨ ਸਿਮਰਨ ਦੀ ਸਰਕਾਰ ਤੁਸੀਂ ਪੰਜਾਬ ਨੂੰ ਵਿਕਾਸ ਦੀ ਲੀਅਨ ਤੋਂ ਬਹੁਤ ਲਾਤ ਹੁੰਦੇ ਤੋਂ ਨਾਲ ਉਹਦੇ ਕੰਮ ਵਾਲੇ ਬੰਦੇ ਵੀ ਨਿੰਦਾ ਕਰਦੇ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਫਸ ਜੁਸ ਕੀਤੇ ਇੱਕ ਉਹਨਾਂ ਦੀ ਮਹੋਰ ਸੋਲਿਆ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਇਹਨਾਂ ਦਾ ਬਾਪੂ ਬਾਦਲਾ ਕੂਣ ਹੈ ਹਾਂ ਇਹ ਪੱਕੀ ਗੱਲ ਹੈ ਕਿ ਮੈਂ ਮੱਕੂ ਬਾਦਲਾ ਕੂਣ ਹੈ ਬਾਪੂ ਬਾਦਲ ਹੀ ਹੈ ਵਿਨੋਦ ਸਾਹਿਬ ਪਹਿਲਾ ਅਕਾਲੀ ਦਲ ਕਾਕਮ ਕੀਤਾ ਬਾਪੂ ਬਾਦੋਂ ਦਾ ਪਹਿਲਾ ਬڑے ਬڑے ਨੇਡੂ ਜਿਹੜੇ ਇੱਕ ਟੈਰੀਟਰੀ ਉੱਤੇ ਸਾਰੇ ਮੁਕਤੇ ਲਾਤੇ ਹੁਣ ਤੁਸੀਂ ਉਸੇ ਰਾਹ ਤੇ ਲੱਗੇ ਹੋ ਕਿਉਂਕਿ ਖੂਨ ਦਾ ਵਿਰੋਧ ਹੈ ਬਾਪੂ ਬਾਦੋਂ ਜਿਹੜਾ ਕਦੀ ਕਾਲ ਤੱਕ ਸਭ ਪਹਿਲਾਂ ਆਪ ਬੁਣਕਾਰੀ ਰਹੀ ਹੁਣ ਤੁਸੀਂ ਉਸੇ ਰਾਹ ਤੇ ਚੱਲ ਕੇ ਕਾਲ ਤੱਕ ਸਭ ਆਪਣੀਆਂ ਗਲਤੀਆਂ ਮੰਨ ਗਏ ਤੇ ਆਪਣੀਆਂ ਗਲਤੀਆਂ ਫਿਰ ਕਾਲ ਤੱਕ ਤਾਂ ਤੁਸੀਂ ਜਿਹੜਾ ਉਹਨੂੰ ਬੁਲਾ ਦੇ ਤਦਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਦੋਂ ਦੇ ਪੰਜਾਬ ਦਾ ਬੇੜਾ ਕੀਤਾ ਬਾਪੂ ਪੰਜਾਬ ਬਾਦੋਂ ਨੇ ਪੰਜਾਬ ਨੂੰ ਮੁਕਿਆ ਤੁਸੀਂ ਮੁਕਤੇ ਉਹਦੀ ਨੀਤੀਆਂ ਤੇ ਚੱਲੋ ਉਹਾਰੇ ਬਾਪ ਦੀਆਂ ਬਿੱਤੀਆਂ ਤੁਸੀਂ ਉਹਨਾਂ ਬਿੱਤੀਆਂ ਨੂੰ ਹੀ ਲਾਗੂ ਕਰ ਦੇ ਕੋ ਬਖਰੀਆਂ ਨਹੀਂ ਕਰ ਦੇ ਇਸ ਕਰਕੇ ਉਹ ਬਾਪ ਨੂੰ ਮਾਦਰ ਨੇ ਕਿਹਾ ਉਹ ਜਦੋਂ ਸੋਚਿਆ ਕਰੋ ਕਿ ਕੀਤਾ ਕੀ ਪੰਜਾਬ ਨੇ ਉਹਨਾਂ ਨੇ ਪੰਜਾਬ ਨੂੰ ਇੱਥੋਂ ਤੱਕ ਬਚਾਉਣ ਵਾਲੇ ਖੌਮੇ ਪੰਜ ਬਹੁਤ ਬੜੇ ਨੇ ਇਸ ਕਰਕੇ ਭਲੇ ਦਾ ਖੂਨ ਕਿਦਾ ਕਿਦਾ ਨਹੀਂ ਕਦੀ ਤੂੰ ਹੀ ਕਹਿੰਦਾ ਬਲੇ ਬਾਲ ਸਾਹਿਬ ਦੇ ਬਾਪ ਪੁੱਤ ਸਮਾਨ ਹੈ ਕਦੀ ਤੂੰ ਹੀ ਕਹਿੰਦਾ ਬਲੇ ਖੂਨ ਆ ਹੂੰ ਤੁਹਾਡੇ ਠੀਕ ਹੈ ਕੋਈ ਕੰਮ ਕਰਦੇ ਤੁਸੀਂ ਜੋ ਕੰਮ ਕਰਦੇ ਸੀਗੇ ਕੋਈ ਕੰਮ ਤੁਸੀਂ ਹੱਥੋਂ ਕਿਤੇ ਔਰ ਇਹ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ ਪੰਜਾਬ ਦੇ ਹਾਕਮਾਂ ਕਰਾਇ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਦ ਇਹ ਬਣਾ ਕੇ ਉਹਨਾਂ ਦੇ ਅੱਥਰਥ ਤੇ ਆ ਬੁਲਾਏ ਆਪਣੇ ਬੱਚੇ ਤੁਹਾਨੂੰ ਕਿ ਆਪਣੇ ਭਤੀਜੇ ਨੂੰ ਪਰਮਾਹੰਮ ਲੈ ਦੇਚਾ ਆਪ ਬੱਜੇ ਪੰਜਾਬ ਦੇ ਪੁੱਤ ਜਿਹੜੇ ਉਹ ਬੱਜੇ ਸਭ ਪੰਜਾਬ ਦੇ ਪੁੱਤਾਂ ਕਿਹੜੇ ਸਾਰੇ ਪਾਇ ਉਸੇ ਵਾਇ ਹੋਰ ਤੁਸੀਂ ਬੋਲਾ ਕਰਦੇ ਇਹ ਜਿਹੜੀ ਦੇਸ਼ਰਨੀ ਪ੍ਰੋਜੈਕਟ ਤੁਸੀਂ ਕਰਾਇਓ ਇਹ ਪੰਜਾਬ ਤੇ ਨਹੀਂ ਕਰ ਦਿੱਤੀ ਜੋ ਵੀ ਭਾਵੇਂ ਉਹ ਮਰਦੀ ਹੋਵੇ ਅਸੀਂ ਇਹਦੀ ਲੜਾਈ ਲੜਾਂਗੇ ਅਹੀਂ ਬੈਕਸਾਂ ਨੂੰ ਪੰਜਾਬ ਦੇ ਅੰਦਰ ਕਿਹੇ ਵੀ ਤਰ੍ਹਾਂ ਦਾ ਅਸੀਂ ਕੂਰ ਪਗ ਨਹੀਂ ਕਰਦਾਂਗੇ ਉਹ ਜਿਹੜਾ ਬੰਦਾ ਉਹਨੂੰ ਸ਼ਟਰ ਕਰਦਾ ਉਹ ਖਲਾ ਪੂਰੀ ਕਰਵਾਇ ਕਹਾਂਗੇ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਬੁੱਕ ਦੇ ਇੰਨਾ ਕੁ ਮਜੂਰ ਨਾ ਸਮਝੋ ਕਿ ਜੋ ਤੁਸੀਂ ਕਹੋਗੇ ਉਹ ਪੰਜਾਬ ਇਹਨਾਂ ਕਦੀ ਵੀ ਤੁਜੋਰ ਨਹੀਂ ਪੰਜਾਬ ਹਮੇਸ਼ਾ ਲੜਦਾ ਰਿਹਾ ਲੜਦਾ ਰਹੂਗਾ ਪੰਜਾਬ ਸਰਦਾਰ ਕੋ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਹੇ ਬੈਠੇ ਹੋ ਹੁਣ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਉਹ ਪਰੇ ਬਾਪੂ ਨੇ ਪੰਥ ਜਿਹੜਾ ਉਹ ਭਾਜਪਾ ਦੇ ਨੰਦੇ ਥੱਲੇ ਦੇ ਜਿਹੜਾ ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਜੇ ਤਾਂ ਬੀਜੇਪੀ ਕੋਲ ਚੱਲ ਜਾ ਵੋਟਾਂ ਵਧਾ ਕੇ ਪੂਰੀ ਸੰਸਦ ਦਾ ਜੋ ਮਜ਼ੀ ਕਰੋ ਤੇ ਤੁਹਾਡਾ ਪਰ ਇਦਾਂ ਨਹੀਂ ਕਿ ਤੁਸੀਂ ਪੰਜਾਬ ਨੂੰ ਬਦਬਾਰ ਕਰ ਦੋਗੇ ਸੱਤਾ ਦੇ ਨਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਸਰ ਵੀ ਬੰਨ੍ਹ ਦੇ ਆਪੇ ਵਕਲ ਪੁੱਤਾਂ ਨੂੰ ਲੋਕਾਂ ਦੀ ਆਪਣੀ ਸਰਕਾਰ ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ ਕੱਲ੍ਹ ਬਾਅਦ ਸੈੱਟ ਕਰੂਗੀ ਪਰ ਜਿਹੜੀ ਲਈ ਤੁਸੀਂ ਤੁਰੇ ਹੋ ਇਹ ਸਭ ਕੋਝਲੋ लोगों की कोई पुत रहे हो पुते रहने बहुत पंजाब बर्बाद हो गया नीतियां करके किय छि जाए क्योंकि नीतियां बोलचालना अकाली दल का नुकसान हो नुकसान कर दो मैं ये कहना चाहता साल अपन स्टेटमेंटा जानकारी सुधारो कोई को डरना वाली सर जिन्हें मर्जी गैंगस्टर की पोलिटिक्स कर लो जिम्मे मर्जी सियासत लाओ 15 ਪੰਜਾਬ ਦੇ ਲੋਕ ਵੀ ਮਨوں ਦੇ ਵਿੱਚ ਬਹੁਤ ਵੱਧ ਗਏ ਇਹ ਮੈਂ ਮਤ ਜਿਹੜਾ ਕਹਿਣਾ ਚਾਹੁੰਦਾ ਇਹ ਤਾਂ ਇਹਦਾ ਕਿ ਉਹਨਾਂ ਨੇ ਕੰਮ ਜਿਹੜੀ ਉਹਨਾਂ ਦੀ ਪਛਾਣ ਸੀ ਕੋ ਮੈਂ ਫਿਰ ਤੁਹਾਨੂੰ ਕਿਹਾ ਕਿ ਮੈਂ ਸਮਝਦਾ ਕਿ ਐਸਾ ਨਹੀਂ ਚੱਲ ਰਿਹਾ ਕਿ ਬਾਬਲ ਜੀ ਦੀ ਸੁਖਬੀਰ ਜੀ ਦੀ ਆਪਣੀ ਭਾਸ਼ਾ ਵੀ ਉਹਨਾਂ ਦੀ ਉਹਦੀ ਆਪਣਾ ਬੋਲੀ ਲੈ ਕੇ ਵੀ ਨਹੀਂ ਹੁੰਦਾ ਨਹੀਂ ਕਰਨਤਾਰ ਜਿੰਨੀ ਚੋਂ ਦੇ ਵਿੱਚ ਸਵਾਰਦੇ ਹੁੰਦੇ ਨੇ ਇੱਕ ਕਾਲੀਦਲੇ ਜਿਹੜਾ ਮੀਮਾਤੜਾ ਠੀਕਾ ਸੀ ਉਸ ਦੇ ਵਿੱਚ ਵੀ ਕੈਂਸਰ ਹਵਾਦੀ ਜਿਹੜਾ ਫੋਨ ਕਾਲਜ ਹਨ ਬਹੁਤ ਸਾਰੇ ਨਾ ਨਹੀਂ ਜੀ وہی ਮੈਂ ਕਹ ਰਿਹਾ ਹਾਂ ਕੋਈ ਮੈਂ ਕਹਿ ਰਿਹਾ ਕਿ ਪੌਂਟਸ ਜਿੰਦ ਦਾ ਬੰਦਾ ਵੈਕਸਰ ਨੂੰ ਸਭੀ ਉਹ ਵੀ ਯਾਦ ਰੱਖਣਾ ਉਹੀ ਗੱਲ ਕਹਿੰਦਾ ਉਹ ਤੇ ਯੂਜ਼ ਹੋ ਜਾਂਦਾ ਉਹੀ ਗੱਲ ਕਹਾਂਗਾ ਕਿ ਜੋ ਕੁਝ ਹੋਇਆ ਜੋ ਡਰਾਇਆ ਤੁਮ ਘਾਆ ਗਿਆ ਸਭ ਕੁਝ ਉਹ ਜਾਵਣੀ ਚੱਲ ਪਹਿਲਾਂ ਪੱਕਾ ਕਰਕੇ ਮੈਂ ਤਾਂ ਇਹ ਗੱਲ ਕਹਿਆ ਜਾਣਾ ਕਿ ਉਹਨਾਂ ਦੀ ਆਪਣੀ ਬੋਡੀ ਲੈਂਗੁਏਜ ਜਿਹੜੀ ਆਪਣੀ ਭਾਸ਼ਾ ਜਿਹੜੀ ਉਹ ਉਹਨਾਂ ਦੀ ਹੋਗੀ ਕਿੰਨਾ ਕੈਕਸਰ ਦੀ ਪੰਜਾਬੀ ਮੰਗ ਕੀਤੀ ਤੁਸੀਂ ਜਿਸ ਤਰੀਕੇ ਨਾਲ ਤਰਨ ਤਰਨ ਦੇ ਬਿਲਕੁਲ ਹੱਥਾਂ ਦੇ ਜਾ ਟੋੜ ਦੇ ਜਿਵੇਂ ਬੰਦੇ ਦੇ ਡੈਕਸਰ ਨਾਲ ਸੰਬੰਧ ਹੈ ਜਿਹੜੇ ਬੰਦੇ ਟਿੱਕਾ ਦੇਦੇ ਨੇ ਲੈ ਕੇ ਆ ਰਹੇ ਉਹਨਾਂ ਦੇ ਖਲਾਫ-ਖਲਾਫ ਹੋਈ ਤੁਸੀਂ ਤੜੀਲ ਸਾਹਿਬ ਕਾਫੀ ਸ਼ਿਕਾਇਤਾਂ ਵੀ ਹੋਈਆਂ ਸੀ ਕਿ ਤੁਹਾਡੀ ਪਾਰ ਦੇ ਜਾਮ ਲੱਗੇ ਠੱਕੇ ਚਾਹੀ ਅੱਜ ਡੀਜੀਪੀ ਨੂੰ ਤਲਬ ਕੀਤਾ ਕਿ ਉਹਨਾਂ ਕਮਿਸ਼ਨ ਨੇ 25 ਨਵੰਬਰ ਨੂੰ ਲਾਇਆ ਉਹਦੇ ਦੀ ਲੋੜ ਤੇ ਪਤਾ ਕਿਉਂਕਿ ਉਹ ਤਾਂ ਉਹਨਾਂ ਦਾ ਪ੍ਰਬੰਧ ਕੀ ਈਸ਼ੂ ਆ ਉਹ ਸਾਡਾ ਕੋਈ ਈਸ਼ੂ ਨਹੀਂਗਾ ਕਦੇ ਦੀ ਕੀਤਾ ਕਦੇ ਨਹੀਂ ਕੀਤਾ ਪਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿੱਥੇ ਦਾਪੇ ਮਾਰੇ ਜਿੱਥੇ ਦੂਜੇ ਪਾਰ ਦੇ ਬੂਥ ਨਹੀਂ ਲੱਗਦੇ ਤੁਹਾਨੂੰ ਅਹੀਂ ਤੋਂ ਉਹ ਗੱਲ ਕਹਿ ਦੇ ਪਹਿਲਾਂ ਕਿ ਉਹਦੀ ਪ੍ਰਤਾਪ ਕਰੋ ਸਮਝ ਗਏ ਕਿ ਇਸ ਕਰਕੇ ਮੇਰੀ ਇੱਕ ਰੀਤੀ ਹੈ ਕਿ ਗੈਂਗਸਟਰ ਕੰਮੀ ਦਲ ਦੀ ਸਦਸਾ ਹੈ ਇਹ ਪੰਜਾਬ ਦੀ ਸਿਆਸਤ ਕਰਨਗੇ ਉਹ ਵੀ ਹੁੰਦਿਆਂ ਭਾਵੇਂ ਜੋ ਕਾਲੀਦਾਰ ਕਹਿੰਦਾ ਕਿ ਗਿਆ ਨਹੀਂ ਜਿਹੜਾ ਹੈਗਾ ਯਾਰ ਪੋਲੀਟਿਕਲ ਮੈਂਡੇਟ ਆ ਦੇਣਾ ਸਿਆਸਤ ਦੇ ਜਿਹੜੇ ਤਲਦਾ ਦੇ ਚੋਣਾਂ ਲੜੇ ਇਹਨਾਂ ਨੇ ਵੀ ਭਾਗੀ ਤਿਆਰ ਉਹਨਾਂ ਨੂੰ ਦਬਾਇਆ ਜਾ ਰਿਹਾ ਉਹ ਕਿਹਨੂੰ ਹੁੰਦੀ ਕੁਛ ਨਹੀਂ ਸਰਦੂ ਜਿਹੜੇ ਬੰਦਿਆਂ ਨੇ ਬੂਥ ਦੇ ਲਗਰ ਉੱਤੇ ਜਿਹੜੇ ਬੰਦਿਆਂ ਦਾ ਕੋ ਖਦਾ ਹੋਗਾ ਉਹਨਾਂ ਨੂੰ ਵੀ ਇਦਾਂ ਦੀ ਕੋਈ ਗੱਲ ਨਹੀਂ ਕੋਤਕ ਤੂੰ ਜਾ ਕੇ ਆਪ ਕੋ ਕਰ ਤੂੰ ਉਹਨਾਂ ਨੇ ਕਹਿੁੰਦੀ ਤੂੰ ਮੀਡੀਆ ਜਾ ਜਾ ਆਪ ਜਾ ਕੇ ਦੇਖੋ ਹੋਇਆ ਹੋਰ ਸਮਝ ਨਹੀਂ ਜਾਂਦਾ ਸਾਦੀ ਤੋਂ ਬੋਲਿਆ ਕਿ ਤੁਸੀਂ ਜਾ ਕਿਹੜੇ ਮਾਸਟਰ ਪੰਜਾਬ ਦੇ ਤੋਂ ਤੁਸੀਂ ਵਿਧਾਇਕ ਤੋਂ ਫੇਰ ਉਧਰ ਦੇ ਧੱਕੜੇ ਜਿਹੜੀ ਗਾਈ ਤੋਂ ਨਿਕਲੇ ਇਹਨਾਂ ਦਾ ਤਾਂ ਗੁਗਿਆਰੀ ਇਹਨਾਂ ਦੇ ਹੋਟਲ ਵਾਲੇ ਬੱਸਾਂ ਬਣਾ ਲਿਆ ਪਾਰ ਬਣਾ ਲਿਆ ਪੰਜਾਬ ਮੁੱਠ ਕੇ ਖਾ ਗੇ ਪੰਜਾਬ ਦੇ ਮਾਮਾ ਦੇ ਪੁੱਤ ਜਾ ਗਏ ਜੀਵਿੰਦਰ ਨਾ ਭਾਈ ਨੂੰ ਧਮਕੀ ਆਈ ਐਨਐਸਟਰਾਮ ਲੈ ਗੁਰੂ ਕੋ ਬਣਾ ਲੈਣੇ ਬਕਾਇਦਾ ਸਿੱਧੂ ਮੁਸਲ ਦੇ ਪਿਤਾ ਨੂੰ ਵੀ ਧਮਕੀ ਆਈ ਹੋਟਲ ਵਾਲਾ ਕਹਿੰਦਾ ਮਤਲਬ ਦੇ ਕੋ ਧਮਕੀ ਦਿੰਦਾ ਤੇ ਉਹ ਇਦਾਂ ਨਹੀਂ ਆ ਕਿ ਕਿਸੇ ਮਾਸਟਰ ਜਿਹੜਾ ਵੀ ਮਨੂੰ ਸੋ ਜਿਹੜਾ ਵੀ ਬੰਦਾ ਕਾਨੂੰਨ ਅਮਰੀਕਾ ਦੀ ਕੋਸ਼ਿਸ਼ ਕਰੂ ਕਾਨੂੰਨ ਨੂੰ ਆਪਣੇ ਸਾਹਮਣੇ ਲਾਉਣ ਦੀ ਕੋਸ਼ਿਸ਼ ਕਰੂ ਚਾਹੇ ਉਹ ਗੈਂਗਸਟਰ ਨੇ ਤੇ ਕੋਈ ਵੀ ਆ ਉਸ ਬੰਦੇ ਦੇ ਖਲਾਸਾ ਸਰਕਾਰ ਡਟ ਕੇ ਦੇਰ ਕਰਦੀ ਕੋਈ ਬੰਦੇ ਦਾ ਗੈਨ ਮੈਂ ਐਪ ਬਣਾਇਆ WhatsApp ਗਰੁੱਪ ਬਣਾਇਆ ਉਹਦੇ ਵਿੱਚ ਬੰਦੇ ਨੂੰ ਸ਼ਾਮਲ ਕਰਦੇ ਉਹ ਚੰਗੀ ਦਿੱਤੀ ਜਾ ਰਹੀ ਆ ਅਜਿਹੀ ਵਹੀ ਮੈਂ ਕਹਿ ਦੋ ਕੋਈ ਉਹਦੀ ਪਛਾਣ ਵੀ ਹੋਊਗੀ ਕਾਦੀ ਇਸ ਤੋਂ ਬਾਅਦ ਕੋਈ ਕਰੇ ਪਰ ਐਸੀ ਕਿਹਨੂੰ ਵਿਸ਼ਵਾਸ ਨਿਕਲਣਾ ਔਰ ਗੈਂਗਸਟਰ ਦੇ ਵਿੱਚ ਰਹਦੇ ਨੇ ਕਿ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਦੀ ਬੋਲ ਉਸੇ ਹੀ ਲੰਗੇ ਦੇ ਵਿੱਚ ਉਸੇ ਹੀ ਲੰਗੇ ਦੇ ਵਿੱਚ ਉਹ ਦਬਕਾਉਂਦਾ ਦਾਬੇ ਮਾਰ ਮੈਂ ਕਹਿੰਦਾ ਹੁੰਦਾ ਕਿ ਪੰਜਾਬ ਦੇ ਲੋਕ ਕਿਹੜਾ ਪੰਜਾਬ ਦੇ ਅਸਲ ਦੇ ਨੇ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋੰਗੇ ਜਿਹੜਾ ਪਿਛਲਾ ਅਧਿਕਾਰ ਬੋਲਦਾ ਜਿਹੜਾ ਪਿਛਲਾ ਸਭੀ ਹੋਣ ਦਾ ਅਧਿਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋ ਨਾ ਆਵੇ ਕਿਤੇ ਵਿਕੀ ਮਧੂਖੇਲ ਤੋਂ ਲੈ ਕੇ ਅਮਨਜੀਤ ਮਲਵਾਨੀ ਪੀ ਬਣਾਜ ਰੋਕੀ ਫਾਜ਼ਲ ਦਾ ਗੋਡੀ ਬਲਾਡ ਕੁਲਦੀਪ ਮਦੂਆ ਛੇਰਾਲ ਖੁੱਬਨ ਸੋਨੋ ਕੰਗਲਾ ਲੱਖੀ ਪਟਿਆਲਾ ਜਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋਈ ਮੈਂ ਕੋਈ ਦੋ ਛਿਲੇ ਲਾ ਦੇ ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਇਹ ਲੋਕ ਜਿਹੜਾ ਬੰਦੇ ਨੇ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਉਹ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਗੈਂਗਸਟਰ ਨੂੰ ਲੈ ਕੇ ਆ ਆਇਆ ਕਿ ਗੈਂਗਸਟਰ ਦੇ ਵਾਈ ਪੰਜਾਬ ਦੀ ਸਭਾ ਤੇ ਕਬਜ਼ਾ ਕੀਤਾ ਜਾਵੇ ਮੈਂ ਇਹ ਕਿਹਾ ਤਾਂ ਕਿੱਸਾ ਇਦਾਂ ਕਦੀ ਹੋਊਗਾ ਨਾ ਇਦਾਂ ਕੰਮ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਕਰਵਾਉਣਾ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਨੂੰ ਤਾਂ ਫੋਟੋ ਦਿਖਾ ਰਿਹਾ ਜਦਿਆਂ ਬਾਕੀ ਟੈਨ ਟੇ ਖਵਾਲਾ ਚ ਲੱਗੀਆਂ ਨਿਊਜ਼ਪੇਪਰਾਂ ਚ ਲੱਗੀਆਂ ਨਿਊਜ਼ਪੇਪਰ ਜਿਹੜੇ ਟੌਪ ਦੇ ਨਿਊਜ਼ਪੇਪਰਾਂ ਚ ਲੱਗੀਆਂ ਇਹਨਾਂ ਦੇ ਨਾਲ ਦਿਨ ਦਿਨ ਬੰਦਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋਗੀ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨੇ ਕਿਹਾ ਤੋਨਾ ਕਿ ਇਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋਲ ਦੋਪਕੇ ਤੋਂ ਦੱਬ ਜੂਗਾ ਕੋਈ ਅਫਸਰ ਦੱਬ ਜੂਗਾ ਜਾਂ ਕੋਈ ਪ੍ਰੀਤਿਕਾ ਪਾਤੀਆ ਦਾ ਦੱਸਣਗੇ ਜੇ ਡਾਕੋ ਆਮ ਆਵੀ ਪਾਰਟੀ ਦਾ ਵਕਤ ਦੱਸੂਗਾ ਤਾਂ ਕੋਈ ਬਦਲ ਨਹੀਂ ਹੈ। ਨਾਲ ਹੀ ਨਾਲ ਹੀ ਸੱਤ। ਉਹ ਕਹਿੰਦੇ ਮੈਂ ਤੇਰੀ ਭਾਸ਼ਾ ਬਤੀਆ ਇਸ ਭਾਸ਼ਾ ਦੀ ਮੈਂ ਕਿੰਨੀ ਜੁੰਦਾ ਕਰਦਾ ਕਿ ਕੈਸਾ ਦਿ ਲੈ ਕੇ ਗੈਂਗਸਟਰ ਆਪੀ ਬੋਡੀ ਲੈਂਗੁਏਜ ਡੈਸਨਾ ਹੋ ਗਈ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਫ ਕਰਕੇ ਕਹਿ ਰਹੀ ਹੈ ਕਿ ਤੁਸੀਂ ਕਿਹੜਾ ਰਾਇ ਕਰੇ। ਇਹ ਵਾਅਦਾ ਕਰੂਗਾ ਅਗਰ ਸਬੀਧੀ ਜਿਹੜੇ ਰਾਇ ਕੋਈ ਪੰਜਾਬ ਦੀ ਪੌਟਕ ਸੁਣਵਾਉਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿਤੇ ਪਤਾ ਦੇ ਤਿਆਂ ਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਦੇ ਦੇ ਤੁਹਾਡੇ ਪਿਤਾ ਜੀ ਸਦਾ ਬੰਗਾ ਸਖਵਾਦ 팀ਿਸ ਤੋਂ ਸੀਗੇ ਕਾਲੀ ਦਾਲੇ ਕਹਾ ਉਸ ਸੀਗੇ ਉਹਨਾਂ ਨੇ ਇਹ ਹਾਲਾਤ ਲੈਣ ਦੇ ਕਾਰਨ ਉਸ ਨੇ ਤੇ ਕਾਲੀ ਦਾਲੇ ਨਾਲ ਕੇ ਪੰਜਾਬੀ ਕਿੱਥੋਂ ਤੱਕ ਜਿਹੜਾ ਦੁੱਖ ਭੋਗ ਰਹੀ ਤੁਸੀਂ ਸੋਚਿਆ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਮਤਲਬ ਅਸੋਈ ਮੈਂ ਫਾ ਜਿਹੜਾ ਇਸ਼ੂ ਸੀਗਾ ਉਹ ਦੇਵੀ ਲਾਹ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਗੇ ਕਿੰਨੇ ਪੰਜਾਬੀ ਮਰਗੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸੇ ਰਾਹ ਧੱਕੜਾ ਦੋਗੇ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਡੈਕਸਟਰ ਬਣ ਜਾਣ ਪੰਜਾਬ ਦੇ ਮੁੰਡੇ ਖਰਾਕ ਟੁਕ ਲੈ ਤੇ ਪਹਿਲਾਂ ਸਭ ਤਰ੍ਹਾਂ ਦੀਆਂ ਦਿੱਤੀਆਂ ਤੁਹਾਡੇ ਹੱਥਾਂ ਨਾਲ ਦਿੱਤੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਦੇ ਰਹਿਦੇ ਬਹੁਤ ਦੁੱਖ ਦੇਖਿਆ ਆਪਣੇ ਆਪਣੇ ਮੌਕੇ ਨੇ ਹੁਣ ਵੀ ਸਭ ਉਹਨੇ 3 ਬੰਦਾ ਕਿਤੇ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਾ ਸਬਾਕ ਲੋਦੇ ਅਨਸਾਰਾ ਗੁੱਡਿਆ ਦਾ ਬੈਕਸਾ ਦਾ ਵਿੜੋ ਵੀ ਬੰਦਾ ਆਪਣੇ ਸੰਬੰਧ ਰੱਖੂਗਾ ਜਿਹੜੇ ਦਬਾਵਾ ਨੂੰ ਮੱਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਦੀ ਬੰਦਸਤ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਬਾਵਾ ਜਿਹੜਾ ਉਹ ਧੱਕੇ ਫੇਰ ਉੱਥੇ ਲੈ ਜਾਓ ਜਿੱਥੋਂ ਪੰਜਾਬ ਕੋਈ ਪੰਜਾਬ ਬਹੁਤ ਔਖੀ ਸਥਿਤੀ ਦੇ ਵਿੱਚੋਂ ਨਿਕਲਿਆ ਹੈ ਪੰਜਾਬ ਐਸੇ ਨੇ ਧੱਕੇ ਦੇ ਰਾਹ ਦੁੱਤੇ ਆ ਵਿਕਾਸ ਕਰਦੇ ਸਮਾਪ ਭਗਵਾਨ ਸਨਮਾਨ ਦੀ ਸਰਕਾਰ ਤੁਸੀਂ ਪੰਜਾਬ ਨੂੰ ਖਾਸ ਦੀ ਲੀਹ ਤੋਂ ਬਾਹਰ ਕੁੱੰਦੇ